ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕਿੱਦਾਂ ਤੁਸੀਂ ਸਾਰੇ ਜਣੇ ਠੀਕ ਹੋ? ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਗੇ। ਪ੍ਰੀਤ ਨੂੰ ਮਿਲ ਲਓ ਤੁਸੀਂ ਸਾਰੇ ਜਣੇ। ਹੈਲੋ ਕਰਦੇ ਪ੍ਰੀਤ।
ਹੈਲੋ।
ਕਿੱਥੇ ਚੱਲੇ ਹੋ?
ਮੈਂ ਚੀਜ਼ੀ ਲੈਣ।
ਆਹ ਵੇਖੋ ਗਾਇਸ, ਇਹਨਾਂ ਨੇ ਚਾਹ ਪਾਣੀ ਪੀ ਲਿਆ ਸੀ ਤੇ ਹੁਣ ਕਹਿੰਦੇ ਆਪਾਂ ਚੀਜ਼ੀ ਖਾਣੀ ਆ, ਤਾਂ ਆਪਾਂ ਹੁਣ ਪੀਂਦੇ ਪਏ ਆ ਚਾਹ। ਇੱਧਰ ਮੰਮੀ ਬਣਾਉਂਦੇ ਪਏ ਸੀ ਸੂਟ, ਕਮੀਜ਼ ਹੋ ਗਿਆ ਤਿਆਰ ਤੇ ਸਲਵਾਰ ਆਪਣੀ ਹੁੰਦੀ ਪਈ ਹੈ ਤਿਆਰ। ਇੱਧਰ ਮੰਮੀ ਜੀ ਨੂੰ ਬ੍ਰੇਕ ਤੇ ਦਿੱਤੀ ਹੋਈ ਹੈ ਚਰਾ ਚਾਹ। ਮੈਂ ਕਿਹਾ ਤੁਸੀਂ ਪਹਿਲਾਂ ਚਾਹ ਪੀ ਲਓ, ਫੇਰ ਕਰਿਓ ਕੰਮ ਸ਼ੁਰੂ। ਤੇ ਇੱਧਰ ਸਾਡੀ ਮਾਇਰਾ ਵੇਖ ਲਓ, ਅੱਜ ਹੋ ਗਈ ਇੱਕ ਤਰੀਕ ਤੇ ਮਾਇਰਾ ਕਹਿੰਦੀ ਮੈਂ ਟਿਊਸ਼ਨ ਜਾਣਾ, ਪਰ ਬੱਚੇ ਨਹੀਂ ਉੱਥੇ ਆਉਂਦੇ ਪਏ, ਇਹਨੂੰ ਆਪਾਂ ਭੇਜਾਂਗੇ ਅਗਲੇ ਮੰਡੇ ਤੋਂ, ਹਨਾ ਮਾਇਰਾ?
ਹਾਂਜੀ। ਹਾਂਜੀ ਹਾਂਜੀ।
ਪ੍ਰੀਤ, ਕੀ ਕਿਹੜੀ ਚੀਜ਼ ਲੈ ਕੇ ਆਉਣੀ ਹੈ?
ਬਾਬਾ ਪਾ।
ਨਾ ਤੁਸੀਂ
ਰੈਟ ਕੈਸ਼।
ਕਰੈਕਸ ਨਹੀਂ ਖਾਣੇ ਬੇਟਾ।
ਕੋਈ ਕੈਸ਼ ਕਾ।
ਹਾਂਜੀ ਗਾਇਸ, ਆਪਾਂ ਹੁਣ ਚਾਹ ਪੀ ਕੇ ਤੇ ਮੈਂ ਧਰਾਂਗੀ ਦਾਲ ਤੇ ਮੰਮੀ ਜੀ ਲਾਉਣਗੇ ਤੜਕਾ, ਤੇ ਜਦੋਂ ਤੜਕਾ ਲੱਗ ਜੂਗਾ ਤੇ ਫਿਰ ਆਪਾਂ ਬਣਾਵਾਂਗੇ ਰੋਟੀ।
ਤੇਰੀ
ਅੱਜ ਸਵੇਰੇ ਸਾਰਾ ਕੰਮ ਕਰ ਲਿਆ ਸੀ ਆਪਾਂ, ਟਾਈਮ ਨਾਲ ਕੱਪੜੇ ਕੁਪੜੇ ਧੋ ਲਏ ਸੀ, ਹੁਣ ਫ੍ਰੀ ਹੋ ਕੇ ਆਪਾਂ ਪੀਂਦੇ ਪਏ ਆ ਚਾਹ। ਤੁਸੀਂ ਵਲੋਗ ਨਾਲ ਬਣੇ। ਹਾਂਜੀ ਗਾਇਸ, ਮੈਂ ਰੋਟੀ ਬਣਾ ਲਈ, ਮੰਮੀ ਨੇ ਬਣਾ ਲਈ ਸੀ ਦਾਲ। ਆਹ ਆਪਾਂ ਰਾਤੀ ਬਣਾਈਆਂ ਸੀ ਭਿੰਡੀਆਂ, ਟਿੱਕੀਆਂ ਵੀ ਬਣਾਈਆਂ ਤੇ ਨਾਲ ਬਣਾਈਆਂ ਭਿੰਡੀਆਂ, ਤੇ ਹੁਣ ਆਪਾਂ ਬਣਾਈ ਹੈ ਦਾਲ। ਬਾਕੀ ਸਾਰਿਆਂ ਨੇ ਖਾ ਲਈ ਰੋਟੀ, ਮੈਂ ਰਹਿ ਗਈ ਗਾਇਸ। ਹੁਣ ਮੈਂ ਖਾ ਕੇ ਭਾਂਡੇ ਭੁੰਡੇ ਸਾਫ਼ ਕਰਕੇ ਥੋੜ੍ਹਾ ਟਾਈਮ ਕਰਾਂਗੇ ਰੈਸਟ, ਫਿਰ ਕਰਾਂਗੇ ਸ਼ਾਮਾਂ ਦੀ ਤਿਆਰੀ। ਤੁਸੀਂ ਵਲੋਗ ਨਾਲ ਬਣੇ। ਹਾਂਜੀ ਫਰੈਂਡ, ਸ਼ਾਮਾਂ ਹੋ ਗਈਆਂ ਵਾ ਤੇ ਬੱਚੇ ਖਾਂਦੇ ਪਏ ਆ ਚੀਜ਼ਾਂ।
ਦਾਦੂ ਨੇ ਪੈਸੇ ਦਿੱਤੇ ਸੀ ਆ।
ਇੱਧਰ ਇੱਕ ਪਾਸਤਾ ਖਾਂਦੀਆਂ ਪਈਆਂ, ਦਿਖਾ ਮੇਰਾ ਹਾਂ ਹੈਗਾ। ਇੱਧਰ ਇੱਕ ਪ੍ਰੀਤ, ਮੈਂ ਖਾਧਾ ਆ। ਹੋਰ ਕੋਈ ਵਿਚਾਰ? ਉਹ ਵੀ ਮੰਗਦਾ ਪਿਆ, ਪਰ ਉਹਨੂੰ ਵੀ ਖਾਧੇ ਆ, ਉਹਨੇ ਬਿਸਕੁਟ ਵੀ ਖਾਧੇ ਆ, ਹਨਾ ਅੱਜ ਕੀ। ਹਾਂਜੀ ਫਰੈਂਡ, ਸ਼ਾਮਾਂ ਪੈ ਗਈਆਂ ਤੇ ਸਾਡੇ ਹੀ ਹੁਣ ਹੋਣ ਲੱਗੀ ਰਾਤ ਦੀ ਤਿਆਰੀ ਸਬਜ਼ੀ ਦੀ। ਤੁਸੀਂ ਦੇਖ ਹੀ ਸਕਦੇ ਹੋ, ਹੈਗੇ ਪਿਆਜ਼, ਲਸਣ, ਗੰਢਾ, ਜੋ ਸਾਰਾ ਸਮਾਨ ਹੈਗਾ। ਇੱਧਰ ਹੈਗੇ ਆਲੂ, ਅੱਜ ਬਣਾਉਣ ਲੱਗੇ ਆਪਾਂ ਆਲੂ ਨਿਊਟਰੀ। ਤੇ ਮੈਂ ਛਿੱਲਣ ਲੱਗੀ ਪਹਿਲਾਂ ਪਿਆਜ਼, ਲਸਣ, ਅਦਰਕ ਛਿੱਲਾਂਗੇ ਤੇ ਫਿਰ ਛਿੱਲਾਂਗੇ ਆਲੂ। ਤੇ ਮਾਇਰਾ ਹੁਣੀ ਬਾਹਰ ਖੇਡਣ ਦੀ ਹੈ।
ਹੈਲੋ। ਠੀਕ ਹੈ ਬਲੋਟ।
ਪ੍ਰੀਤ ਇੱਧਰ ਵੇਖੋ ਕੀ ਕਰਨ ਦੇ, ਖੇਡਣ ਦੀਆਂ ਵਾ।
ਮਿੱਠੂ ਹੱਡ।
ਇੱਧਰ ਵੇਖੋ, ਮਿੱਠੂ ਨੇ ਵੀ ਖਾ ਲਈ ਚੀਜ਼ੀ ਤੇ ਰਮਾਨ ਨਾਲ ਬੈਠਾ ਹੋਇਆ ਵਾ। ਚਲੋ ਗਾਇਸ, ਮੈਂ ਸਮਾਨ ਛਿੱਲ ਲਾਂ, ਕੱਟ ਕਟਿੰਗ ਕੁਟਿੰਗ ਕਰ ਲਏ, ਫੇਰ ਤੁਹਾਨੂੰ ਆਪਾਂ ਮਿਲਦੇ। ਤੁਸੀਂ ਵਲੋਗ ਨਾਲ ਬਣੇ। ਹਾਂਜੀ ਗਾਇਸ, ਮੰਮੀ ਮਸਾਲਾ ਭੁੰਨਦੇ ਪਏ ਆ, ਮੈਂ ਕਰਤੇ ਸਾਰਾ ਸਮਾਨ। ਆ ਹੈਗੀ ਸਾਡੀ ਨਿਊਟਰੀ, ਇੱਧਰ ਹੈਗੇ ਆਲੂ, ਲੂਣ ਕੀ। ਇੱਧਰ ਬੱਚੇ ਵੀ ਖਾਂਦੇ ਪਏ ਮਸਾਲੇ ਨਾਲ ਰੋਟੀ। ਹੈਲੋ ਕਰ ਦੋ, ਕਹਿ ਤੁਸੀਂ ਵੀ ਖਾ ਲਓ।
ਹੈਲੋ। ਤੁਸੀਂ ਖਾ ਲਓ। ਤੁਸੀਂ
ਇੱਧਰ ਦੇਖੋ ਗਾਇਸ, ਮਸਾਲੇ ਨਾਲ ਰੋਟੀ ਖਾਂਦੇ ਪਏ। ਕਿੱਦਾਂ ਦੇ ਬਣੀ ਜੀ ਮਸਾਲਾ?
ਬਹੁਤ ਯਮੀ।
ਸਵਾਦ ਬਣਿਆ?
ਹਾਂਜੀ।
ਓਕੇ।
ਤੁਸੀਂ ਮੰਮੀ ਨਾਲ ਵੀ ਮਿਲ ਸਕਦੇ ਹੋ। ਮੰਮੀ, ਹੈਲੋ ਕਰ ਦਿਓ ਸਾਰਿਆਂ ਨੂੰ।
ਹੈਲੋ, ਰੋਟੀ ਖਾ ਲਓ।
ਗਾਇਸ, ਸਾਨੂੰ ਸਾਰੇ ਜਣੇ ਸਪੋਰਟ ਕਰਿਆ ਕਰੋ। ਜਿੰਨੇ ਵੀ ਸਾਡੇ ਵਲੋਗ ਨੂੰ ਦੇਖਦੇ ਆ, ਤੁਸੀਂ ਵਿਊ ਕਰਦੇ ਹੋ, ਓਨੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਦਿਆ ਕਰੋ। ਸਾਰਿਆਂ ਨਾਲ ਤੇ ਪਹਿਲਾਂ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਕਰ ਦਿਆ ਕਰੋ। ਗਾਇਸ, ਤੁਹਾਡੇ ਅੱਗੇ ਇੱਕ ਰਿਕੁਐਸਟ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸਾਨੂੰ ਸਪੋਰਟ ਕਰੋ। ਹਾਂਜੀ ਗਾਇਸ, ਅਸੀਂ ਰੋਟੀ ਪਾਣੀ ਖਾ ਲਿਆ ਸੀ, ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਹੁਣ ਆਪਾਂ ਸੌਣ ਲੱਗੇ, ਸੌਣ ਦੀਆਂ ਤਿਆਰੀਆਂ ਹੋ ਗਈਆਂ। ਤੇ ਪ੍ਰੀਤ ਕਹਿੰਦੀ ਤੁਹਾਨੂੰ ਇੱਕ ਚੀਜ਼ ਕਰਕੇ ਦਿਖਾਉਣੀ ਆ, ਬੱਤੀ ਬੰਦ ਕਰ। ਚਲੋ ਗਾਇਸ, ਤੁਹਾਨੂੰ ਦਿਖਾਉਣੀ। ਗਾਇਸ, ਇੱਧਰ ਆਪਾਂ ਜਗਾ ਲਈ ਫੋਨ ਦੀ ਲਾਈਟ ਤੇ ਪ੍ਰੀਤ ਕੋਲ ਹੈਗਾ ਢੱਕਣ। ਚੱਲ ਪ੍ਰੀਤ, ਕਰਕੇ ਦਿਖਾ ਦੇ। ਇੱਧਰ ਵੇਖੋ, ਵਾਓ।
ਗੋਲਮਨ।
ਚਲੋ ਕਹਿ ਗੁੱਡ ਨਾਈਟ।
Good night.
ਕਹਿ ਮਿਲਦੇ ਕਹਿ ਮਿਲਦੇ ਆਪਾਂ ਕੱਲ੍ਹ ਵਾਲੇ ਵਲੋਗ 'ਚ।
ਸ਼ਾਬਾਸ਼। ਕੱਲ ਬਾਤੇ ਬਾਤੇ ਆ।
ਕਹਿ ਬਾਏ ਬਾਏ।
Bye bye.